ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਸੁੰਡੀ ਦੀ ਸੀਰੀਜ਼ ਆਪਾਂ ਚਲਾ ਰੱਖੀ ਆ, ਜਿਹੜੀਆਂ 23, 24, 25 ਦੀਆਂ ਦਵਾਈਆਂ ਆਈਆਂ ਸੀ ਜਾਂ university ਵੱਲੋਂ ਰਿਕਮੈਂਡ ਆ, ਉਹਦੀਆਂ ਵੀ ਆਪਾਂ ਵੀਡੀਓ ਪਾਈ ਸੀ। ਅੱਜ ਦੀ ਵੀਡੀਓ ਫੰਗਸ ਲਈ ਆ, ਕਿਉਂਕਿ ਮੀਂਹ ਦਾ ਮੌਸਮ ਆ ਜਿਹੜਾ ਪੂਰਾ ਪੀਕ ਦੇ ਉੱਤੇ ਆ ਤੇ ਅੱਜ 3 ਅਗਸਤ ਹੋ ਚੁੱਕੀ ਆ ਬਈ। ਐਦੂ ਬਾਅਦ ਕੁਝ ਖੇਤਾਂ ਦੇ ਵਿੱਚ ਜਿਹੜੇ ਬਾਹਲੇ ਗੇਤੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਫੰਗਸ ਦਾ ਅਟੈਕ ਸ਼ੁਰੂ ਹੋ ਗਿਆ। ਚਾਹੇ ਤਾਂ ਉਹ ਥੱਲੋਂ ਆਪਣੇ ਕੋਲੇ ਮੁੱਢ ਗਲਣ ਦੀ ਨਿਸ਼ਾਨੀ ਹੋਵੇ, ਹਨਾ, ਜਿਹਨੂੰ ਆਪਾਂ ਝੁਲਸ ਰੋਗ ਕਹਿ ਦਿੰਦੇ ਆ ਜਾਂ ਸ਼ੀਥ ਬਲਾਈਟ ਕਹਿ ਦਿੰਦੇ ਆ, ਚਾਹੇ ਆਪਣੇ ਕੋਲੇ ਸ਼ੀਥ ਰੌਟ ਹੋਵੇ, ਜਿਹੜੇ ਬਾਹਲੇ ਗੇਤੇ ਨੇ, ਠੀਕ ਹੈ। ਆ ਜਿਹੜੀ ਝੂਠੀ ਕੰਗਿਆਰੀ ਜਾਂ ਹਲਦੀ ਰੋਗ ਹੈ, ਇਹ ਬਾਅਦ ਦੇ ਵਿੱਚ ਜਾ ਕੇ ਉੱਪਰ ਇਹਦਾ ਇਲਾਜ ਆ ਜਿਹੜਾ ਉਹ ਹੁਣੀ ਕਰਨਾ ਪਊ ਬਈ ਮਿੱਤਰੋ, ਅਗਸਤ ਦੇ ਮਹੀਨੇ ਦੇ ਵਿੱਚ। ਤਾਂ ਕਰਕੇ ਵੀਡੀਓ ਇਹ ਅੱਜ ਵਾਲੀ ਵੀਡੀਓ ਹੈ ਜਿਹੜੀ ਸਾਰੀ ਉਹ ਆ ਜਿਹੜੀ university ਵੱਲੋਂ ਸਿਫਾਰਿਸ਼ ਆ। ਐਦੂ ਬਾਅਦ ਜਿਵੇਂ ਆਪਾਂ ਸੁੰਡੀ ਦੀ ਸੀਰੀਜ਼ ਚਲਾਈ ਆ, ਉਵੇਂ fungicide ਦੀ ਵੀ ਸੀਰੀਜ਼ ਚਲਾਵਾਂਗੇ। ਜਿਹੜੇ ਨਵੇਂ ਪ੍ਰੋਡਕਟ ਤੇ ਵਧੀਆ ਪ੍ਰੋਡਕਟ ਲਾਂਚ ਹੋਏ ਨੇ ਜਾਂ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਬਾਰੇ ਆਪਾਂ ਚਾਨਣਾ ਪਾਵਾਂਗੇ ਤੇ ਉਹ ਸੁੰਡੀ ਵਾਲੀ ਦਵਾਈ ਦੇ ਵਿੱਚ ਮਿਕਸ ਕਰਕੇ ਆਪਾਂ ਕਰ ਸਕਦੇ ਹਾਂ, ਤਾਂ ਜੋ ਬੂਟਾ ਜਿਹੜਾ ਉਹ ਪੂਰਾ ਜਾਨਦਾਰ ਰਹੇ, ਵਜਨਦਾਰ ਰਹੇ। ਕਿਉਂਕਿ ਫੰਗਸ ਆ ਜਿਹੜੀ ਇਹ ਉੱਲੀ ਆਪਣੇ ਕੋਲੇ, ਇਹਨੇ ਫੋਕ ਪੈਦਾ ਕਰਨੀ ਆ, ਇਹਨੇ ਬੂਟੇ ਦੀ ਜਾਨ ਕੱਢਣੀ ਆ। ਸੁੰਡੀ ਤੇਲੇ ਨੇ ਤਾਂ ਰਸ ਚੂਸਣਾ, ਇਹਨੇ ਕੀ ਕਰਨਾ, ਗਾਲ ਹੀ ਦੇਣਾ ਬੂਟਾ। ਜਾੜੀ ਜਦੋਂ ਗਲ ਗਈ ਤੁਹਾਡੇ ਕੋਲੇ, ਬੂਟੇ ਦੇ ਉੱਤੇ ਜਾਨ ਹੀ ਨਹੀਂ ਰਹਿਣੀ, ਤਾਂ ਝਾੜ ਕੀ ਉਹਨੇ ਸਵਾਹ ਦੇਣਾ, ਠੀਕ ਹੈ। ਤਾਂ ਮੇਨ ਮੇਨ ਜਿਹੜੀਆਂ ਬਿਮਾਰੀਆਂ ਨੇ, fungicide ਕਿਹੜੇ ਕਿਹੜੇ ਕਰਨੇ ਆ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ ਝੋਨੇ ਦੇ ਵਿੱਚ, ਚਾਹੇ ਤੁਸੀਂ ਗੇਤਾ ਲਾਇਆ ਚਾਹੇ ਪਛੇਤਾ ਲਾਇਆ, ਉਹਦੀ ਪਲੈਨਿੰਗ ਹੁਣੀ ਕਰ ਲਓ। ਜੇ ਲੰਮੀ ਵੈਰਾਈਟੀ ਲਾਈ ਆ ਕੋਈ ਜਾਂ ਬਾਸਮਤੀ ਵਾਲੇ ਵੀਰ ਧਿਆਨ ਦੇਣ, ਦੋ fungicide ਚੰਗੀ ਕੰਪਨੀ ਦੇ ਚੰਗੇ ਟੈਕਨੀਕਲ ਵਾਲੇ ਜ਼ਰੂਰ ਕਰ ਲੈਣ, ਸੇਮ ਮੁੱਛਲ ਵਾਲੇ ਕਰ ਲੈਣ। ਪਰਮਲ ਝੋਨੇ ਵਾਲੇ ਇੱਕ fungicide ਚੰਗਾ ਵਧੀਆ ਟੌਪ ਦਾ ਕਰ ਲਿਓ, ਇੱਕ ਥੋੜਾ ਜਿਹਾ ਡਾਊਨ ਕਰ ਲਿਓ, ਠੀਕ ਹੈ, ਸਰ ਜੂਗਾ ਆਪਣਾ। ਜਿਹੜੇ PR 126 ਵਾਲੇ ਨੇ ਉਹ ਇੱਕ fungicide ਟੌਪ ਦਾ ਕਰ ਲਿਓ, ਉਦੋਂ ਬਾਅਦ ਲੋੜ ਨਹੀਂ ਉਹਨਾਂ ਨੂੰ ਝਾਕਣ ਦੀ, ਠੀਕ ਹੈ। ਕਰਨਾ ਕਦੋਂ ਆ? ਹੁਣ ਟਾਈਮ ਆ ਅਗਸਤ ਦੇ ਮਹੀਨੇ fungicide ਕਰਨ ਦਾ। ਤਾਂ ਆਜੋ, ਸਭ ਤੋਂ ਪਹਿਲਾਂ ਹੈਗਾ ਆਪਣੇ ਕੋਲੇ ਤਣੇ ਦੁਆਲੇ ਪੱਤੇ ਦਾ ਝੁਲਸ ਰੋਗ, ਜਿਹਨੂੰ ਸੀਥ ਬਲਾਈਟ ਕਹਿ ਦਿੰਦੇ ਆ। ਬਹੁਤ ਝੋਨਿਆਂ ਦੇ ਵਿੱਚ ਇਹ ਦੇਖਣ ਨੂੰ ਮਿਲ ਜਾ ਗਿਆ। ਇਹਦਾ ਲੱਛਣ ਕੀ ਨੇ, ਆਉਂਦਾ ਕਦੋਂ ਆ ਇਹ? ਜਦੋਂ ਆਪਣੇ ਕੋਲੇ ਯੂਰੀਆ ਜ਼ਿਆਦੀ ਪੈਗੀ, ਮੌਸਮ ਦੇ ਵਿੱਚ ਨਮੀ ਆ ਜਿਹੜਾ ਕਿ ਹੈਗਾ, ਯੂਰੀਆ ਵੀ ਆਪਣੇ ਤੋਂ ਧੱਕੇ ਨਾਲ ਜੇ ਜ਼ਿਆਦੀ ਪੈ ਗਈ, ਉਹ ਤਾਂ ਆਪਾਂ ਸਬਰ ਹੁੰਦਾ ਹੀ ਨਹੀਂ ਆਪਣੇ ਤੋਂ ਪਾਉਣੀ ਆ, ਠੀਕ ਹੈ। ਨਮੀ ਹੋਵੇ, ਮੀਂਹ ਜ਼ਿਆਦੇ ਪੈਂਦੇ ਹੋਣ, ਠੀਕ ਹੈ, ਟੈਂਪਰੇਚਰ ਆ ਜਿਹੜਾ 32 ਡਿਗਰੀ ਸੈਲਸੀਅਸ ਤੋਂ ਥੱਲੇ ਥੱਲੇ ਹੋਵੇ, ਉਦੋਂ ਫੰਗਸ ਆ ਜਿਹੜੀ ਜ਼ਿਆਦਾ ਹੋਊਗੀ। ਹੁਣ ਜਿਵੇਂ ਝਾਰਨਾ ਲੱਗਿਆ ਪਿਆ, ਮੌਸਮ ਆ ਜਿਹੜੇ ਜਮਾਂ ਲੋ ਟੈਂਪਰੇਚਰ ਵਾਲੇ ਨੇ, ਹਿਊਮਿਡਿਟੀ ਬਹੁਤ ਜ਼ਿਆਦੀ ਆ, ਭੜਾਸ ਆ ਜਿਹੜੀ ਉਹ ਬਹੁਤ ਜ਼ਿਆਦੀ ਆ, ਤਾ ਲੱਗ ਜਾਂਦਾ ਦਿਨੇ, ਸ਼ਾਮ ਨੂੰ ਟੈਂਪਰੇਚਰ ਠੰਡਾ ਹੋ ਜਾਂਦਾ ਰਾਤਾਂ ਨੂੰ, ਤਾਂ ਇਹ ਫੰਗਸ ਦੇ ਆਉਣ ਦੇ ਲੱਛਣ ਹੈਗੇ ਤੇ ਕੁਝ ਖੇਤਾਂ ਦੇ ਵਿੱਚ ਆ ਵੀ ਗਏ। ਇਹ ਆਪਾਂ ਨੂੰ ਨੰਗੀ ਅੱਖ ਦੇ ਨਾਲ ਪਹਿਲਾਂ ਨਹੀਂ ਦਿਖਦਾ, ਬਾਅਦ ਦੇ ਵਿੱਚ ਜਦੋਂ ਦਿਖਦਾ ਉਦੋਂ ਬਹੁਤ ਲੇਟ ਹੋ ਜਾਂਦਾ। ਚਾਹੇ ਦਵਾਈ ਕਰ ਵੀ ਲਓ, ਉਹਦਾ ਕੋਈ ਫਾਇਦਾ ਨਹੀਂ, ਤੁਹਾਡਾ ਝਾੜ ਘਟੂਗਾ ਹੀ ਘਟੂਗਾ, 100% ਘਟੂਗਾ। ਫਿਰ ਤੁਸੀਂ ਕੰਪਨੀ ਦੇ ਉੱਤੇ ਬਲੇਮ ਕਰਦੇ ਹੋ ਵੀ ਭਾਈ ਉਹ ਦਵਾਈ ਕੀਤੀ ਸੀ university ਵਾਲੀ, ਉਹਨੇ ਕੰਮ ਨਹੀਂ ਕਰਿਆ। ਕੰਮ ਤਾਂ ਨਹੀਂ ਕਰਨਾ ਕਿਉਂਕਿ ਸਮਾਂ ਖੁੰਝ ਜਾਂਦਾ ਉਦੋਂ, ਠੀਕ ਹੈ। ਤਾਂ ਐਤਕੀ ਆਪਾਂ ਸਮਾਂ ਨਹੀਂ ਖੁੰਝਣ ਦੇਣਾ, ਪੂਰੀ ਜਾਨ ਲਾ ਕੇ ਵੀਡੀਓ ਪਾਉਣੇ ਆ। ਕਰਨੀ ਮੈਂ ਹਮੇਸ਼ਾ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਕਰੋ ਆਪਦੀ, ਸੁਣੋ ਸਭ ਦੀ, ਹਨਾ? ਇੱਕ ਮਗਰ ਟਾਰਗੇਟ ਨਾ ਪਾਓ, ਇੱਕ ਦੇ ਬੰਦੇ ਮਗਰ ਲੱਗੋ ਨਾ, ਸੁਣੋ ਸਾਰੇ ਕਿਤੋਂ, ਮੇਰੇ ਵਰਗੇ ਹੋਰ ਵੀ ਬਥੇਰੇ ਨੇ, ਪਰ ਕਰੋ ਆਪਦੀ ਮਰਜ਼ੀ। ਪਰ ਐ ਨਹੀਂ ਹੈਗਾ ਵੀ ਜਿਹੜਾ ਕੋਈ ਦੁਕਾਨਦਾਰ ਨੇ ਦੇਤਾ ਉਹੀ ਆਪਾਂ ਝੋਲੇ ਭਰ ਲਈਏ ਨਾ, ਪੈਸੇ ਦੇਣੇ ਆ ਯਾਰ, ਚਾਹੇ ਉਧਾਰ ਤੇ ਵੀ ਲੈਣਾ ਤੁਸੀਂ, ਤੁਸੀਂ ਦੁਕਾਨਦਾਰ ਨੂੰ ਕਹੋ ਵੀ ਸਾਨੂੰ ਆਹ ਮੰਗਾ ਕੇ ਦੇ ਭਾਈ, ਚਾਹੇ ਪੈਸੇ ਵੱਧ ਲੱਗਦੇ ਆ ਚਾਹੇ ਘੱਟ ਲੱਗਦੇ ਆ, ਕੰਪਨੀ ਦੀ ਚੀਜ਼ ਕਰਾਂਗੇ ਅਸੀਂ ਤਾਂ ਐਤਕੀ। ਜੇ ਤੁਹਾਡੇ ਕੋਲੇ 20 ਕਿੱਲੇ ਨੇ ਤਾਂ 2 ਕਿੱਲਿਆਂ ਦੀ ਕਰਕੇ ਦੇਖ ਲਓ ਯਾਰ, ਨਜ਼ਾਰਾ ਆਊਗਾ, ਹਨਾ? ਤੇ ਆ ਜਾਓ ਫਿਰ, ਐਤਕੀ ਮੇਰੇ ਕੋਲੇ 17-18 ਕਿੱਲੇ ਨੇ ਤੇ ਸਾਰੇ ਤਰ੍ਹਾਂ ਤਰ੍ਹਾਂ ਦੇ ਤਜਰਬੇ ਹੀ ਕਰੂੰਗਾ। 3-4 ਸਾਲ ਹੋ ਗਏ ਮੈਨੂੰ ਤਜਰਬੇ ਕਰਦਿਆਂ ਨੂੰ। ਐਤਕੀ ਕਦੀ 4 ਕਿੱਲਿਆਂ ਦੇ ਕੁਛ ਕਰਤਾ, 5 ਤੇ ਕੁਛ ਕਰਤਾ, ਐਂ ਕਰਾਂਗੇ, ਠੀਕ ਹੈ ਬਈ। ਤਾਂ ਆ ਜਾਓ, ਪੱਤਾ ਜਿਹੜਾ ਆਪਣੇ ਕੋਲੇ ਤਣੇ ਦੇ ਦੁਆਲੇ ਪੱਤੇ ਦਾ ਝੁਲਸ ਰੋਗ ਆ, ਉਹਨੂੰ ਬਚਾਉਣ ਦੇ ਲਈ ਆ 5-6 ਦਵਾਈਆਂ ਨੇ ਬਈ, university ਰਿਕਮੈਂਡ ਕਰਦੀ ਆ। ਸਭ ਤੋਂ ਪਹਿਲਾਂ ਆ ਗਿਆ ਜੀ 150 ml ਥਾਈਫਲੂਜ਼ਾਮਾਈਡ। ਇੱਥੇ ਮੈਂ ਕੰਪਨੀ ਦਾ ਕਿਸੇ ਦਾ ਨਾਂ ਨਹੀਂ ਲੈਂਦਾ ਕਿਉਂਕਿ ਬਹੁਤ ਕੰਪਨੀਆਂ ਦੇ ਵਿੱਚ ਇਹ ਟੈਕਨੀਕਲ ਆਉਂਦਾ। ਤੁਸੀਂ ਚੰਗੀ ਜਿਹੜੀ ਮਲਟੀਨੈਸ਼ਨਲ ਕੰਪਨੀ ਆ ਜਾਂ ਚੰਗੀ ਵਧੀਆ ਕੰਪਨੀ ਆ, ਉਹਦੀ ਤੁਸੀਂ ਲੈ ਸਕਦੇ ਹੋ। ਇਹ 150 ml ਦੀ ਦਵਾਈ ਪਾਉਣੀ ਆ, 150 ਲੀਟਰ ਹੀ ਪਾਣੀ ਦੇ ਵਿੱਚ ਤੁਸੀਂ ਸਪਰੇਅ ਕਰਨੀ ਆ। ਸੁੰਡੀ ਵਾਲੀ ਵੀ ਪਾ ਸਕਦੇ ਹੋ, ਜੇ ਕੱਲੀ ਕਰ ਲੋਗੇ ਤਾਂ ਸੋਨੇ ਦਾ ਸੁਹਾਗਾ। ਉਸ ਤੋਂ ਬਾਅਦ ਫੋਲੀਕੇਅਰ ਔਰ ਇਸੇ ਪਹਿਲਾਂ ਕਰਦੇ ਸੀ, ਇਹਦਾ ਬਹੁਤ ਨਾਂ ਸੀ, ਹਨਾ? ਹੁਣ ਇਹਦਾ ਟ੍ਰੈਂਡ ਜਿਹਾ ਘਟ ਗਿਆ। ਟੈਬੂਕੋਨਾਜ਼ੋਲ ਇਹਦੇ ਵਿੱਚ ਟੈਕਨੀਕਲ ਆ, ਇਹ ਵੀ ਤੁਸੀਂ ਕਰ ਸਕਦੇ ਹੋ। 80 ਗ੍ਰਾਮ ਨਟੀਵੋ, ਪਿਛਲੀ ਵਾਰ ਇਹਦੀ ਬਹੁਤ ਧੂੜ ਕਢਾਈ ਬਾਹਰ ਵਾਲਿਆਂ ਨੇ, ਹਨਾ? 80 ਗ੍ਰਾਮ ਨਟੀਵੋ, ਇਹ ਵੀ ਤੁਸੀਂ ਕਰ ਸਕਦੇ ਹੋ, 75 WG। ਉਸ ਤੋਂ ਬਾਅਦ 320 ml ਲਸਚਰ, ਇਹ ਵੀ ਤੁਸੀਂ ਕਰ ਸਕਦੇ ਹੋ, ਇਹ ਵੀ ਵਧੀਆ ਦਵਾਈ ਆ, 37.5 SC। 200 ml ਮਨੋਰਸ 250 SC, ਇਹ ਵੀ ਤੁਸੀਂ ਦਵਾਈ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਬਲਾਸਟ, ਇੱਕੋ ਦਮ ਦੌਗੀਆਂ ਬਹਿ ਜਾਂਦੀਆਂ, ਖਤਮ ਹੋ ਜਾਂਦੇ ਆ। ਉਹਦੇ ਲਈ ਕਿਹੜੀ ਕਿਹੜੀ ਦਵਾਈ ਆਪਾਂ ਕਰ ਸਕਦੇ ਆ? ਉਹਦੇ ਲਈ ਸਭ ਤੋਂ ਬੈਸਟ ਹੈਗਾ ਬਾਈ ਆਹ ਵਾਲਾ ਅਜੋਕਸੀਸਟ੍ਰੋਬਿਨ ਤੇ ਡਾਈਫਨਕੋਨਾਜ਼ੋਲ। ਇਹ ਟੈਕਨੀਕਲ ਆ, ਇਹ ਬਹੁਤ ਵਧੀਆ ਕੰਪਨੀਆਂ ਦੇ ਵਿੱਚ ਮਿਲ ਜੂ ਤੁਹਾਡੇ ਕੋਲੇ, ਸਸਤਾ ਟੈਕਨੀਕਲ ਆ, ਐਦੂ ਉੱਤੇ ਰੱਬ ਦਾ ਨਾਂ। ਇਹ ਸਾਰਿਆਂ ਦੇ ਲਈ ਵਰਤਿਆ ਜਾ ਸਕਦਾ, ਬਾਸਮਤੀ ਲਈ, ਪਰਮਨ ਦੇ ਲਈ। ਸਸਤਾ ਵੀ ਹੈ ਤੇ ਵਧੀਆ ਵੀ ਹੈ, ਚੰਗੀ ਕੰਪਨੀ ਦਾ ਪਰ ਲਿਓ, ਕੋਈ ਮਾੜੀ ਕੰਪਨੀ ਦਾ ਨਾ ਲੈ ਲਿਓ। ਹੁਣ ਮੈਂ ਇੱਥੇ ਨਾਂ ਨਹੀਂ ਲੈਣਾ, ਐਵੇਂ ਚੜ੍ਹਾਈ ਹੋ ਜੂ ਬਾਹਲੀਆਂ ਕੰਪਨੀਆਂ ਦੀ ਜਾਂ ਡਾਊਨ ਵੱਜ ਜਾਣਗੀਆਂ ਕਈ, ਤਾਂ ਤੁਸੀਂ ਚੰਗੀ ਕੰਪਨੀ ਦਾ ਕਿਸੇ ਦਾ ਵੀ ਲੈ ਸਕਦੇ ਹੋ। ਅਜੋਕਸੀਸਟ੍ਰੋਬਿਨ ਤੇ ਡਾਈਫਨਕੋਨਾਜ਼ੋਲ ਬਹੁਤ ਕੰਪਨੀਆਂ ਨੇ ਇਹ ਬਣਾ ਰੱਖਿਆ, ਬਹੁਤ ਦਾ ਆਉਂਦਾ। 200 ml dose ਆ। ਦੋਨੇ ਬਲਾਸਟ ਤੇ ਵੀ ਕੰਮ ਕਰੂਗੀ, ਸੀਥ ਬਲਾਈਟ ਤੇ ਵੀ ਕੰਮ ਕਰੂਗੀ ਆਪਣੇ ਕੋਲੇ, ਠੀਕ ਹੈ ਬਈ। ਉਸ ਤੋਂ ਬਾਅਦ 500 ਗ੍ਰਾਮ ਇੰਡੋਫਿਲ ਦਾ Z78 ਜਨੇਵ 75 WP, ਇਹ ਵੀ ਤੁਸੀਂ ਲੈ ਸਕਦੇ ਹੋ। ਆ ਜਿੱਥੇ ਮਾਰਕ ਕਰਤੇ ਉਹ ਮਤਲਬ ਪੂਰੇ ਓਕੇ ਦੀ ਰਿਪੋਰਟ ਨੇ। ਆ ਵੀ ਕਰ ਸਕਦੇ ਹੋ ਤੁਸੀਂ, ਆ ਵੀ ਕਰ ਸਕਦੇ ਹੋ, ਠੀਕ ਹੈ ਬਈ। ਉਸ ਤੋਂ ਬਾਅਦ ਤਣੇ ਦੁਆਲੇ ਸ਼ੀਥ ਰੋਟ ਥੱਲੋਂ ਗਲਣ ਲੱਗ ਜਾਂਦਾ, ਤਾਂ ਇਹਦੇ ਲਈ ਆਪਾਂ ਹੈਗਜ਼ਾਕੋਨਾਜ਼ੋਲ ਕਰ ਸਕਦੇ ਹਾਂ। ਇਹ ਐਂਡ ਦੇ ਉੱਤੇ ਆ, ਯਾਨੀ ਸਤੰਬਰ ਦੇ ਮਹੀਨੇ ਆਪਾਂ ਇਹ ਦਵਾਈ ਕਰ ਸਕਦੇ ਹਾਂ। ਪਰ ਜੇ ਤੁਸੀਂ ਆਹ ਦਵਾਈਆਂ ਪਹਿਲਾਂ ਕਰਤੀਆਂ ਤਾਂ ਇੱਥੋਂ ਤੱਕ ਸਮੱਸਿਆ ਹੀ ਨਹੀਂ ਆਉਣੀ, ਇੱਥੋਂ ਤੱਕ ਪਹੁੰਚਣੇ ਨਹੀਂ ਆਪਾਂ, ਪਹਿਲਾਂ ਹੀ ਦਵਾ ਵੀ ਕੰਟਰੋਲ ਕਰ ਲਾਂਗੇ। ਬਲਾਸਟ ਤੇ ਬਲਾਈਟ ਤੇ ਜੇ ਤੁਸੀਂ ਕਾਬੂ ਪਾ ਲਿਆ ਤਾਂ ਸੀਥ ਰੋਟ ਤੱਕ ਪਹੁੰਚਦੇ ਹੀ ਨਹੀਂ ਤੁਸੀਂ, ਸਿੱਧੀ ਜਿਹੀ ਗੱਲ ਆ। ਉਸ ਤੋਂ ਬਾਅਦ ਝੂਠੀ ਕਾਂਗਿਆਰੀ, ਝੂਠੀ ਕਾਂਗਿਆਰੀ ਤੋਂ ਭਾਵ ਹਲਦੀ ਰੋਗ ਜਿਹੜਾ ਆ ਜਾਂਦਾ, ਇਹ ਪਹਿਲਾਂ ਨਾ ਪਹਾੜੀ ਇਲਾਕਿਆਂ 'ਚ ਜ਼ਿਆਦਾ ਹੁੰਦਾ ਸੀ। ਪਿਛਲੇ ਸਾਲ ਇਹ ਜਲੰਧਰ ਕਪੂਰਥਲੇ 'ਚ ਬਹੁਤ ਆਇਆ, ਪੀਰ 126 ਦੇ ਵਿੱਚ ਬਹੁਤ ਆਇਆ, ਸਾਵਾ ਦੇ ਵਿੱਚ ਬਹੁਤ ਆਇਆ ਇਹ, ਹਨਾ, ਬਹੁਤ ਵੈਰਾਈਟੀਆਂ ਦੇ ਵਿੱਚ ਆਇਆ। ਇਹਦਾ ਮੇਨ ਕਾਰਨ ਕੀ ਹੁੰਦਾ?
ਇੱਕ ਤਾਂ ਜਦੋਂ ਪਹਿਲਾਂ ਹੀ ਫੰਗਸ ਹੋਵੇ ਬੂਟੇ ਦੇ ਵਿੱਚ, ਆਪਾਂ ਸਪਰੇਅ ਨਹੀਂ ਕਰਦੇ, ਗੌਰ ਨਹੀਂ ਕਰਦੇ। ਜਦੋਂ ਝੰਡਾ ਪੱਤੇ ਦੇ ਨਾਲ ਮੁੰਜਰ ਨਿਕਲਦੀ ਆ ਖਹਿ ਕੇ, ਤਾਂ ਉਦੋਂ ਜਿਹੜੇ ਦਾਣੇ ਖਰਾਬ ਹੋ ਗਏ, ਦਾਗੀ ਹੋ ਗਏ, ਉਹਨਾਂ ਦੇ ਵਿੱਚ ਫੰਗਸ ਹੁੰਦੀ ਹੈ ਤੇ ਹਲਦੀ ਬਣ ਕੇ ਨਿਕਲ ਜਾਂਦੇ ਆ। ਇੱਕ ਗੱਲ ਨੋਟ ਕਰ ਲਿਓ, ਜਿੱਥੇ ਹਲਦੀ ਆ ਗਈ ਉਹ ਕੰਟਰੋਲ ਨਹੀਂ ਹੋਣੀ, ਨਾ ਠੀਕ ਹੋਵੇ ਕਿਸੇ ਵੀ ਦਵਾਈ ਦੇ ਨਾਲ, ਚਾਹੇ ਜ਼ੋਰ ਲਾ ਲਓ। ਹਾਂ, ਦਵਾਈਆਂ ਹੈਗੀਆਂ ਨੇ, ਬਲੂ ਕਾਪਰ ਹੈਗਾ, ਕੋਸਾਈਡ ਹੈਗਾ, ਇਹ ਰੋਕ ਲੂਗਾ ਤੁਹਾਡੇ ਕੋਲੇ, ਮਤਲਬ ਹੋਰ ਵਧਣ ਨਹੀਂ ਦਿੰਦਾ, ਪਰ ਜਿਹਨੂੰ ਪੈ ਗਈ ਉਹ ਉਵੇਂ ਹੀ ਰਹੂਗੀ। ਤਾਂ ਇਹਦਾ ਕੰਟਰੋਲ ਪਹਿਲਾਂ ਕਰਨਾ ਕਿਹਦੇ ਨਾਲ ਕਰ ਸਕਦੇ ਆਪਾਂ? ਗਲੀਲੀਓ ਵੇ ਨਾਲ 400 ml ਕੋਟੇਵਾ ਦਾ ਆਉਂਦਾ ਇਹ ਗਲੀਲੀਓ ਵੇ, 400 ml ਇਹ ਇਹਦੀ ਡੋਜ਼ ਆ। ਇਹ ਸਾਰਿਆਂ ਦੇ ਕੰਮ ਕਰਦੀ ਆ, ਫਾਲ ਸਮਿਥ ਤੇ ਵੀ ਕਰੂਗੀ, ਬਲਾਸਟ ਤੇ ਵੀ ਕਰੂਗੀ, ਝੁਲਸ ਰੋਗ ਤੇ ਵੀ ਕਰੂਗੀ, ਠੀਕ ਹੈ। ਜਦੋਂ ਝੋਨਾ ਗੱਭੇ ਤੇ ਹੋਇਆ, ਉਦੋਂ ਤੁਸੀਂ ਇੱਕ ਸਪਰੇਅ ਗਲੀਲੀਓ ਦੀ ਜ਼ਰੂਰ ਕਰ ਦਿਓ ਵੇ ਦੀ, ਜਾਂ 500 ਗ੍ਰਾਮ ਕੋਸਾਈਡ ਦੀ, ਜਦੋਂ ਆਪਣੇ ਕੋਲੇ ਹਲਦੀ ਰੋਗ ਆ ਗਿਆ, ਜਿੱਥੇ ਤੁਹਾਨੂੰ ਐ ਲੱਗਦਾ ਵੀ ਸਾਡੇ ਖੇਤ 'ਚ ਪਿਛਲੀ ਵਾਰੀ ਆਇਆ ਸੀ, ਜਾਂ ਯੂਰੀਆ ਧੱਕੇ ਨਾਲ ਵੱਧ ਪੈਗੀ, ਜਾਂ ਨਹਿਰੀ ਪਾਣੀ ਸਾਡੇ ਕੋਲੇ ਜ਼ਿਆਦਾ ਲੱਗਦੇ ਨੇ, ਜਾਂ ਪਹਾੜੀ ਇਲਾਕਿਆਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਆਉਂਦੀ ਹੈ, ਮਾਲਵੇ ਦੇ ਵਿੱਚ ਥੋੜੀ ਜਿਹੀ ਘੱਟ ਦੇਖਣ ਨੂੰ ਮਿਲਦੀ ਹੈ। ਤਾਂ ਆਹ ਸੀ ਮੇਨ ਮੇਨ ਦਵਾਈਆਂ। ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਕਿਹੜਾ ਤੁਸੀਂ ਦਵਾਈ ਫੰਗਸ ਲਈ ਵਰਤਦੇ ਹੋ ਤੇ ਕਿਹੜੀ ਨਹੀਂ ਵਰਤਦੇ, ਠੀਕ ਹੈ ਬਈ। ਬਾਕੀ ਹੋਰ ਵੀਡੀਓ ਪੈਂਦੇ ਰਹਾਂਗੇ, ਇਹਦੀ ਵੀ ਸੀਰੀਜ਼ ਚਲਾਵਾਂਗੇ ਅੱਗੇ। ਜਿਹੜੇ ਫੇਸਬੁੱਕ ਤੇ ਨੇ ਉਹ ਫੋਲੋ ਕਰ ਲਿਓ, ਜਿਹੜੇ YouTube ਤੇ ਨੇ ਸਬਸਕ੍ਰਾਈਬ ਕਰ ਲਿਓ। Thank you so much.